ਬਾ ਹੀਰਾ ਸਿੰਘ ਪਠੜ ਇੰਸਟੀਚਿਊਟ ਆਫ ਇੰਜੀਨੀਅਰਿੰਗ ਟੈਕਨੋਲੋਜੀ ਐਂਡ ਪੋਲੀਟੈਕਨਿਕ ਲਹਿਰੇ ਦਾ ਸ਼ਾਨਦਾਰ ਇੰਜੀਨੀਅਰਿੰਗ ਕਾਲਜ ਜਿਹਦੇ ਵਿੱਚ ਪਹਿਲਾਂ ਇੰਜੀਨੀਅਰ ਪਾਏ ਜਾਂਦੇ ਸੀ ਬੱਚੇ ਪਾਏ ਜਾਂਦੇ ਸੀ ਸਾਡੇ ਦੇਸ਼ ਦਾ ਪੰਜਾਬ ਦਾ ਭੂਖ ਪਾਏ ਜਾਂਦੇ ਸੀ ਅੱਜ ਉਸ ਕਾਲਜ ਨੂੰ ਇਨਹੈਬਿਟੇਟ ਕਰ ਰਹੇ ਨੇ ਜੀਵ ਜੰਤੂ ਸਾਡੇ ਪਸ਼ੂਵਾਰਾ ਘਾ ਪੌਦੇ ਬੂਟੀਆਂ ਇਹ ਹਾਲਾਤ ਹੋਇਆ ਪਿਆ ਇਕ ਉਸ ਪ੍ਰੀਮੀਅਰ ਇੰਸਟੀਚਿਊਟ ਦਾ ਜਿਹਦੇ ਵਿੱਚ ਪੂਰੇ ਦੇਸ਼ ਚੋਂ ਹਜ਼ਾਰਾਂ ਬੱਚੇ ਕਿਸੇ ਟਾਈਮ ਤੇ ਪੜਨ ਲਈ ਇਸ ਧਰਤੀ ਤੇ ਇਸ ਕਾਲਜ ਦੇ ਵਿੱਚ ਆਉਂਦੇ ਸੀ ਜਿੰਨਾ ਕਰਕੇ ਸਾਡੇ ਕਿੰਨੇ ਹੀ ਦੁਕਾਨਾਂ ਚੱਲਦੀਆਂ ਸੀ ਪੀਜੀ ਚੱਲਦੇ ਸੀ ਟਿਫਨ ਸਰਵਿਸਿਜ਼ ਚੱਲਦੀਆਂ ਸੀ ਸਾਡੇ ਯਾਰ ਸ਼ਹਿਰ ਦਾ ਇਲਾਕੇ ਦਾ ਨਾਮ ਹੋਇਆ ਸੀ ਪੂਰੇ ਦੇਸ਼ ਦੇ ਵਿੱਚ ਮੈਨੂੰ ਥੋੜੇ ਦਿਨ ਪਹਿਲਾਂ ਨਾ ICICI ਬੈਂਕ ਚੋਂ ਕਾਲ ਆਈ ਕਿਸੇ ਮੈਨੇਜਰ ਦੀ ਵੀ ਜਿਹੜੇ ਮੇਨ ਵੱਡੇ ਅਕਾਊਂਟਸ ਨੂੰ ਅਸੀਂ ਡੀਲ ਕਰਦੇ ਹਾਂ ਤੇ ਜਦੋਂ ਗੱਲਾਂ ਚੱਲੀਆਂ ਤੇ ਮੈਂ ਕਹਾਂ ਜੀ ਮੈਂ ਲਹਿਰੇ ਆ ਮੈਂ ਮਿਲ ਨਹੀਂ ਸਕਦਾ ਤੇ ਉਹ ਲੜਕੀ ਕਹਿਣ ਲੱਗੀ ਜੀ ਵੀ ਮੈਂ ਲਹਿਰਾ ਮੇਰੇ ਕੇ ਗਈ ਹੂੰ ਮੈਂ ਕਹਾਂ ਤੁਸੀਂ ਵੀ ਮੈਂ ਸਾਊਥ ਦੀ ਕਿ ਕਿੱਥੋਂ ਦੀ ਸੀ ਲੜਕੀ ਉਹ ਮੈਂ ਤੁਸੀਂ ਲਹਿਰਾ ਕਿਵੇਂ ਕਹਿੰਦੀ ਜੀ ਯਹਾਂ ਪੇ ہمارا ਕਾਲਜ ਹੋਤਾ ਥਾ ਮੈਂ ਵਹਾਂ ਪੇ ਪੜਤੀ ਥੀ ਕੁੜੀ ਅੱਜ ICICI ਦੇ ਵਿੱਚ ਇੱਕ ਬੜੀ ਵੱਡੀ ਪੋਸਟ ਤੇ ਲੱਗੀ ਵੀ ਹੈ ਉਹ ਵੀ ਐਸੇ ਕਾਲਜ ਚੋਂ ਪੜ ਕੇ ਗਈ ਹੈ ਉਹਨੇ ਵੀ ਕਿਹਾ ਕਹਿੰਦੀ ਜੀ ਬੜਾ ਦੁੱਖ ਹੁੰਦਾ ਹੈ ਹਮੇ ਜਦ ਪਤਾ ਲੱਗਦਾ ਕਿ ਕਾਲਜ ਖਤਮ ਹੋ ਚੁੱਕਾ ਉਹਦੀ ਜਿਹੜੀ ਗੱਲਾਂ ਕਰਦੇ ਹੋ ਜੀ ਤੁਸੀਂ ਕਿਉਂ ਨਹੀਂ ਚਲਾਇਆ ਜੀ 17 ਦੇ ਵਿੱਚ ਵੀਰੇ ਸਾਡਾ ਤਾਂ ਹਾਰੇ ਵੀ ਸੀ ਤੇ ਮੁੱਖ ਮੰਤਰੀ ਉਹਨਾਂ ਦੁਸ਼ਮਣੀ ਸੀ ਤੁਸੀਂ ਤਾਂ ਜਿੱਤੇ ਹੋ ਤੇ ਤੁਹਾਡੀ ਤਾਂ ਮੇਨ ਦਾ ਸੀਐਮ ਸਾਹਿਬ ਨਾਲ ਵੀ ਵਧੀਆ ਜਾਂ ਤਾਂ ਕਹਿ ਦਿਓ ਵੀ ਸਾਡੀ ਸੀਐਮ ਨਾਲ ਨਹੀਂ ਬਣਦੀ ਸਾਡੀ ਸਰਕਾਰ ਚ ਨਹੀਂ ਚੱਲਦੀ ਤੁਸੀਂ ਜਿੱਤੇ ਵੀ ਮੰਤਰੀ ਹੋ ਜੇ ਤੁਸੀਂ ਅੱਜ ਦਾ ਮੁਕਾਬਲਾ ਕਰਨਾ ਤਾਂ ਉਸ ਸਮੇਂ ਦਾ ਮੁਕਾਬਲਾ ਕਰੋ ਜਦੋਂ 2002 ਤੋਂ 2007 ਚ ਬੀਬੀ ਜੀ ਵੀ ਜਿੱਤੇ ਹੋਏ ਸੀ ਉਸ ਵੇਲੇ ਇਸ ਕਾਲਜ ਦੇ ਵਿੱਚ ਹਜ਼ਾਰਾਂ ਬੱਚਾ ਪੜਦਾ ਸੀ ਪੰਜਾਬ ਦੀ ਸਭ ਤੋਂ ਬੈਸਟ ਚੀਜ਼ ਇਸ ਕਾਲਜ ਨੂੰ ਮਿਲਦੀ ਸੀ ਤੇ ਅੱਜ ਤੁਸੀਂ ਵੀ ਮੰਤਰੀ ਹੋ ਛੋਟੀ ਸਰਕਾਰ ਅੱਜ ਕੀ ਹੋ ਰਿਹਾ ਕਾਲਜ ਨੂੰ ਤੁਸੀਂ ਬੰਦ ਕਰਾਤਾ ਤੁਸੀਂ ਉਹਰੇ ਗੱਲਾਂ ਡਰਾਮਿਆਂ ਦੇ ਵਿੱਚ ਸਾਨੂੰ 3 ਸਾਲ ਲੰਕਾ ਤੇ ਕਦੇ ਕਹਿੰਦੇ ਨੇ ਛੋਟਾ ਜਿਹਾ ਇੱਕ ਦਫਤਰ ਖੋਲ੍ਹ ਲੈਣਾ ਡਿਸਟੈਂਸ ਐਜੂਕੇਸ਼ਨ ਦਾ ਨਿਗਾਹ ਮਾਰ ਕੇ ਦੇਖ ਲੋ ਯਾਰ ਕੋਈ ਵੀ ਪ੍ਰੋਜੈਕਟ ਚਲਾਉਣ ਚ ਸਭ ਤੋਂ ਵੱਡਾ ਖਰਚਾ ਬਿਲਡਿੰਗ ਐਂਡ ਮਸ਼ੀਨਰੀ ਦਾ ਹੁੰਦਾ ਸਾਡੇ ਕੋਲੇ ਬਿਲਡਿੰਗ ਵੀ ਹੈ ਸਾਡੇ ਕੋਲੇ ਮਸ਼ੀਨਰੀ ਵੀ ਹੈ ਸਾਡੇ ਕੋਲੇ ਸਾਰਾ ਕੁਝ ਹੈ ਕਿਸੇ ਟੈਮ ਤੇ ਮੇਲੇ ਲੱਗਦੇ ਸੀ ਕੋਈ ਅਫਸਰ ਆਉਂਦਾ ਸੀ ਕੋਈ ਆਉਂਦਾ ਸੀ ਮੀਟਿੰਗਾਂ ਇੱਥੇ ਹੁੰਦੀਆਂ ਹੁੰਦੀਆਂ ਸੀ ਗਿਆ ਸ਼ਾਨ ਹੁੰਦਾ ਸੀ ਪੂਰੇ ਜ਼ਿਲ੍ਹੇ ਦੀ ਆ ਕਾਲਜ ਇੰਨਾ ਗਲੀਆਂ ਇੱਥੇ ਆ ਕੇ ਗੱਡੀਆਂ ਵੱਡੇ ਤੋਂ ਵੱਡੇ ਅਫਸਰਾਂ ਨੇ ਖੜ੍ਹਦੀਆਂ ਸੀ ਵੀ ਕੋਈ ਮੀਟਿੰਗ ਕਰਨੀ ਹੈ ਇੰਜੀਨੀਅਰਿੰਗ ਕਾਲਜ ਦੇ ਵਿੱਚ ਕਰਾਂਗੇ ਇੰਨਾ ਪੋਰਚਾਂ ਦੇ ਵਿੱਚ ਪਤਾ ਨਹੀਂ ਕਿੱਡੇ-ਕੱਡੇ ਅਫਸਰ ਕਿੱਡੇ-ਕੱਡੇ ਲੋਕ ਇੱਥੇ ਆ ਕੇ ਗਏ ਨੇ ਪਤਾ ਹੀ ਨਹੀਂ ਕਿੰਨੇ ਬੱਚੇ ਇੱਥੋਂ ਪੜ੍ਹ ਕੇ ਅੱਜ ਸ਼ਾਨਦਾਰ ਨੌਕਰੀਆਂ ਤੇ ਲੱਗੇ ਹੋਏ ਨੇ ਸ਼ਰਮ ਨਹੀਂ ਆਉਂਦੀ ਉਹ ਲੋਕਾਂ ਨੂੰ ਜਿਹੜੇ ਯਾਰ ਬਾਬਾ ਹੀਰਾ ਸਿੰਘ ਪਠੜ ਕਾਲਜ ਦੇ ਨਾਮ ਤੇ ਰਾਜਨੀਤੀ ਕਰਦੇ ਆ ਆ ਦੇਖ ਲਓ ਯਾਰ ਕੀ ਹਾਲਾਤ ਹੋਈ ਪਈ ਹੈ ਐਂਬੂਲੈਂਸ ਬੱਸ ਉਹ ਸਰਕਾਰੀ ਗੱਡੀ ਕਟਾ ਪਿਆ ਪਿਆ ਬੁਰਾ ਹਾਲ ਨਾਸ਼ ਕਿਸੇ ਟਾਈਮ ਤੇ ਆ ਗੱਡੀ ਦੀ ਟੌਰ ਹੁੰਦੀ ਸੀ ਇਹ ਜਿਹੜੀ ਅੰਬੈਸਟਰ ਹੈ ਨਾ ਠੀਕ ਹੈ ਨਾ 62 11 ਇਹਦਾ ਨੰਬਰ ਹੈ ਲੋਕਾਂ ਨੂੰ ਪਤਾ ਹੁੰਦਾ ਸੀ ਵੀ ਬਾਬਾ ਹੀਰਾ ਸਿੰਘ ਪਠੜ ਕਾਲਜਰੀ ਇਹ ਅੰਬੈਸਟਰ ਹੈ ਤੇ ਬੀਬੀ ਪਠੜ ਦੇ ਸਭ ਤੋਂ ਨੇੜ ਦੇ ਬੰਦੇ ਹੈ ਜਦੋਂ ਇਹ ਗੱਡੀ ਲੰਘਦੀ ਸੀ ਨਾ ਮੈਂ ਕਿ ਮੇਲੇ ਥਰ ਥਰ ਕੰਬਾ ਹੋ ਜਾਂਦਾ ਸੀ ਜੋ ਚਾਹੁੰਦੇ ਸੀ ਇਸ ਕਾਲਜਰੀ ਲੈ ਕੇ ਆਉਂਦੇ ਸੀ ਤੇ ਅੱਜ ਆ ਗੱਡੀਆਂ ਦਾ BHSBIET 2002 ਤੋਂ 2007 ਤੱਕ ਇਹ ਨਾਮ ਸੁਣ ਕੇ ਮੈਕਮੇ ਦੀ ਅਫਸਰਾਂ ਦੀ ਕੰਪਨੀ ਛੱਡ ਜਾਂਦੀ ਸੀ ਵੀ ਇਥੋਂ ਕੋਈ ਸ਼ਿਕਾਇਤ ਨਾ ਆਜੇ ਕਿਉਂਕਿ ਇੱਕ ਐਮਬੀਸ਼ੀਅਸ ਪ੍ਰੋਜੈਕਟ ਸੀਗਾ ਆਓ ਤੁਹਾਨੂੰ ਦਿਖਾਉਨੇ ਆ ਬਾਬਾ ਹੀਰਾ ਸਿੰਘ ਪਠੜ ਕਾਲਜ ਦੇ ਖਤਮ ਹੋਣ ਦੀ ਅਸਲੀ ਕਹਾਣੀ ਅਸਲੀ ਦਾਸਤਾ ਅਸਲੀ ਕਾਰਨ ਬਾਬਾ ਹੀਰਾ ਸਿੰਘ ਪਠੜ ਕਾਲਜ ਦੇ ਵਿੱਚ ਕੋਈ ਕਮੀ ਨਹੀਂ ਐ ਟੌਪ ਦੀ ਬਿਲਡਿੰਗ ਟੌਪ ਦੀ ਲੋਕੇਸ਼ਨ ਟੌਪ ਦੀ ਫੈਕਿਲਿਟੀ ਟੌਪ ਦਾ ਸਭ ਕੁਝ ਸੀ ਇਹ ਜੇ ਕਾਲਜ ਖਤਮ ਹੋਇਆ ਤਾਂ ਸਿਰਫ ਇਸ ਚੀਜ਼ ਨਹੀਂ ਖਤਮ ਹੋਇਆ ਕਿਉਂਕਿ ਇਸ ਕਾਲਜ ਦੇ ਨਾਮ ਦੇ ਵਿੱਚ ਪਠੜ ਸ਼ਬਦ ਲਿਖਿਆ ਜਾਂਦਾ ਹੈ ਇਹ ਪਠੜ ਸ਼ਬਦ ਜਿਹੜਾ ਸੂਲ ਮੰਗੂ ਛੋਟੀ ਰਾਜਨੀਤੀ ਕਰਨ ਵਾਲੇ ਲੋਕਾਂ ਨੂੰ ਚੁਭਦਾ ਤੇ ਮੈਨੂੰ ਇਸ ਚੀਜ਼ 'ਚ ਕਹਿਣ 'ਚ ਕੋਈ ਸ਼ੱਕ ਨਹੀਂ ਕੋਈ ਝਿਜਕ ਨਹੀਂ ਕਿ ਇਹ ਪਿਛਲੀਆਂ ਸਾਰੀਆਂ ਸਰਕਾਰਾਂ ਨੇ ਜਿਹਦੇ ਵਿੱਚ ਸਾਡੀ 2017 ਤੋਂ 22 ਵਾਲੀ ਕਾਂਗਰਸ ਸਰਕਾਰ ਵੀ ਸ਼ਾਮਲ ਸੀ ਕਿਉਂ ਕਿ ਸਰਕਾਰ ਭਾਵੇਂ ਕਾਂਗਰਸ ਦੀ ਸੀ ਪਰ ਮੁੱਖ ਮੰਤਰੀ ਬੀਜੇਪੀ ਦਾ ਸੀਗਾ ਸਾਡਾ ਮੁੱਖ ਮੰਤਰੀ ਕੈਪਟਨ ਮਨਿੰਦਰ ਸਿੰਘ ਬੀਜੇਪੀ ਨਾਲ ਅੰਤ ਨੂੰ ਹੱਥ ਮਲਾ ਚੁੱਕਿਆ ਸੀ ਬੀਬੀ ਪੱਠੜ੍ਹ ਇਲੈਕਸ਼ਨ ਹਾਰ ਚੁੱਕੇ ਸੀ ਕੈਪਟਨ ਮਨਿੰਦਰ ਸਿੰਘ ਮੁੱਖ ਮੰਤਰੀ ਬਣ ਚੁੱਕਿਆ ਸੀ ਤੇ ਉਸ ਨੂੰ ਇਹ ਮੌਕਾ ਮਿਲਿਆ 2017 ਦੇ ਵਿੱਚ ਵੀ ਹੁਣ ਹਮੇਸ਼ਾ ਲਈ ਇਹ ਪ੍ਰੋਜੈਕਟ ਨੂੰ ਖਤਮ ਕਰਦਾ ਬੀਬੀ ਪੱਠੜ੍ਹ ਨੂੰ ਇੰਨਾ ਕੁ ਡਾਊਨ ਕਰਦਾ ਵੀ ਉਹ ਦੁਬਾਰਾ ਉੱਠ ਨਾ ਸਕਣ ਇਸ ਲਈ ਇਸ ਕਾਲਜ ਨੂੰ ਮਾਰਨ ਦੇ ਵਿੱਚ ਕੈਪਟਨ ਸਾਹਿਬ ਨੇ ਵੀ ਪੂਰੀ ਕੋਈ ਕਸਰ ਨਹੀਂ ਛੱਡੀ ਪਰ ਉਸ ਤੋਂ ਪਹਿਲਾਂ 10 ਸਾਲ ਜਿਹੜੇ ਕਾਲੀ ਦਲ ਦੇ ਰਹੇ ਉਹਦੇ ਵਿੱਚ ਵੀ ਕਿਉਂ ਆ ਜਿਹੜੀ ਮੂਰਤੀ ਲੱਗੀ ਵੀ ਹੈ ਨਾ ਉਸ ਦੇਸ਼ ਭਗਤ ਬਾਬਾ ਹੀਰਾ ਸਿੰਘ ਪਠੜ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਘਰ-ਬਾਰ ਬੱਚੇ ਪਰਿਵਾਰ ਕੁਰਬਾਨ ਕਰਤਾ ਸੀ ਇਸ ਦੇਸ਼ ਦੀ ਇੱਜ਼ਾਤ ਲਈ ਉਹਦੀ ਮੂਰਤੀ ਤੋਂ ਚੜਸੀ ਯਾਰ ਇਸ ਲਈ ਵੀ ਇਹ ਕਾਲਜ ਖਤਮ ਹੋਵੇ ਤਹਿਸਨਾਸ ਹੋਵੇ ਮਰੇ ਡਿਸਾਲਵ ਹੋਵੇ ਇੱਕ ਵਾਰ ਇਹ ਨਾਮ ਉਰੋਂ ਹਟੇ ਫਿਰ ਕੋਈ ਨਵੇਂ ਨਵੇਂ ਨਾਮ ਨਾਲ ਕੁਝ ਕਰਾਂਗੇ ਇਹ ਸੋਚ ਕੇ ਕਾਲੀ ਦਲ ਨੇ ਇਹਨੂੰ ਲਗਾਤਾਰ 10 ਸਾਲ ਕਾਲਜ ਨੂੰ ਮਾਰਿਆ ਯਾਰ 2007 ਚ ਹਾਈਲੀ ਪ੍ਰੋਫਿਟੇਬਲ ਹਜ਼ਾਰਾਂ ਬੱਚਿਆਂ ਦੀ ਐਡਮਿਸ਼ਨ ਵਾਲਾ ਚੈਚਾ ਹੋਂਦਾ ਕਾਲਜ ਅਸੀਂ ਐਂ ਫੜਾ ਕੇ ਗਏ ਸੀ ਤੇ 10 ਸਾਲ ਬਾਅਦ ਜਦੋਂ 2017 ਚ ਆਪਣੀ ਸਰਕਾਰ ਆਈ ਆ ਕੇ ਦੇਖਿਆ ਇਹ ਕਾਲਜ ਦੇ ਸਿਰ ਤੇ ਕਰਜ਼ੇ ਦੀ ਪੰਡ ਚੜੀ ਪਈ ਸੀ ਜਿਹੜੀ ਤਾਰ ਹੀ ਨਹੀਂ ਸਕਦੇ ਇਹਨੇ ਫੰਡ ਹੀ ਨਹੀਂ ਸਰਕਾਰ ਦੇ ਰਹੀ ਸੀ ਕੈਪਟਨ ਰਵਿੰਦਰ ਸਿੰਘ ਵਾਲੀ ਵੀ ਇਹਦਾ ਕਰਜ਼ਾ ਲਾਹਿਆ ਜਾ ਸਕੇ ਇਮਪ੍ਰੈਸ਼ਨ ਦੀਆਂ ਧੱਜੀਆਂ ਉੱਡ ਚੁੱਕੀਆਂ ਸੀ ਕੋਈ ਇਸ ਕਾਲਜ ਕੰਨੀ ਮੂੰਹ ਕਰਕੇ ਨਹੀਂ ਸੀ ਰਾਜੀ ਤੇ ਸਰਕਾਰ ਫੈਸਲਾ ਕਰ ਚੁੱਕੀ ਸੀ ਵੀ ਕਾਲਜ ਨੂੰ ਬੰਦ ਕਰ ਦਿੱਤਾ ਜਾਊਗਾ ਸਾਨੂੰ ਪਤਾ ਅਸੀਂ ਕਿਵੇਂ ਲੜਾਈ ਲੜਕੇ ਮਜਬੂਰ ਕਰਿਆ ਕੈਪਟਨ ਅਮਿੰਦਰ ਸਿੰਘ ਨੂੰ ਇਹ ਬਿਆਨ ਦੇਣ ਲਈ ਵੀ ਨਹੀਂ ਨਹੀਂ ਇਹ ਕਾਲਜ ਬੰਦ ਨਹੀਂ ਕਰ ਦਿੱਤਾ ਜ ਜ ਉਹ ਇਹਨੂੰ ਰਿਵਾਈਵ ਕਰਿਆ ਜਾਊਗਾ ਪਰ ਅਗਲੇ ਨੇ ਮੁੜ ਕੇ ਪੈਡ ਕਰ ਦਿੱਤੀਗਾ ਨਹੀਂ ਕਰਿਆ ਉਹ ਕੋਈ ਦੁਸ਼ਮਣ ਸੀਗਾ ਪਰ ਮੈਂ ਪੁੱਛਣਾ ਚਾਹਣਾ ਅੱਜ ਦੀ ਮੌਜੂਦਾ ਸਰਕਾਰ ਨੂੰ ਮੰਤਰੀ ਜੀ ਤੁਸੀਂ ਤਾਂ ਜਿੱਤੇ ਹੋ ਐਮ ਐਲ ਏ ਸਰਕਾਰ ਦੇ ਵਿੱਚ ਮੰਤਰੀ ਹੋ ਤੁਸੀਂ ਤਾਂ ਕਹਿੰਦੇ ਜੀ ਮੇਰੀ ਸਰਕਾਰੇ ਦੁਆਰੇ ਚੱਲਦੀ ਬਹੁਤ ਹੈ ਤਾਂ ਤੁਸੀਂ ਤਾਂ ਇਹਨੂੰ ਚਲਵਾ ਸਕਦੇ ਸੀ ਕੋਈ ਵੱਡੀ ਗੱਲ ਨਹੀਂ ਹੈ ਜੇ ਇੰਜੀਨੀਅਰਿੰਗ ਦੇ ਸਟੂਡੈਂਟਸ ਨਹੀਂ ਆਉਂਦੇ ਥੋੜਾ ਜਿਹਾ ਬਾਇਲॉज ਵਗੈਰਾ ਚੇਂਜ ਕਰਕੇ ਔਰ ਏ ਆਈ ਦੇ ਕੋਰਸੇ ਸ਼ੁਰੂ ਕਰਤੋ ਯਾਰ ਉਰੇ ਕੰਪਿਊਟਰ ਸਾਇੰਸ ਦੇ ਕੋਰਸੇ ਸ਼ੁਰੂ ਕਰ ਦਿਓ ਲਾਅ ਯੂਨੀਵਰਸਿਟੀ ਬਣਾ ਦਿਓ ਇਹਦਾ ਸਭ ਤੋਂ ਵੱਡੀ ਗੱਲ ਸਾਡੀ ਘਾਵਦਾ ਵਾਲਾ ਜਿਹੜਾ ਮੈਡੀਕਲ ਕਾਲਜ ਬੰਦ ਪਿਆ ਇੰਨੇ ਸਾਲਾਂ ਤੋਂ ਉਹ ਮੈਡੀਕਲ ਕਾਲਜ ਨੂੰ ਇੱਥੇ ਲਿਆ ਕੇ ਸ਼ਿਫਟ ਕਰ ਦਿਓ ਜਿਹਦੀ ਤੁਸੀਂ ਡਰਾਮੇ ਕਰਦੇ ਹੋ ਵੀ ਮੈਡੀਕਲ ਕਾਲਜ ਲਿਆਵਾਂਗੇ ਮੈਡੀਕਲ ਕਾਲਜ ਲਿਆਵਾਂਗੇ ਕਦੋਂ ਲਿਆਵਾਂਗੇ ਜਨਾਬ ਮੰਤਰੀ ਜੀ ਇੱਕ ਬੇਨਤੀ ਕਰਨਾ ਚਾਹਨਾ ਕਿਰਪਾ ਕਰਕੇ ਇੱਕ ਸ਼ਹਿਰ ਦੀ ਮੀਟਿੰਗ ਸੱਦੋ ਸਾਨੂੰ ਸਾਰਿਆਂ ਨੂੰ ਬੁਲਾ ਕੇ ਉੱਥੇ ਤੁਸੀਂ ਦੱਸੋ ਵੀ ਮੈਡੀਕਲ ਕਾਲਜ ਆਊਗਾ ਕਿ ਨਹੀਂ ਆਊਗਾ ਤੇ ਜੇ ਆਊਗਾ ਤਾਂ ਟਾਈਮ ਬਾਉਂਡ ਦੱਸੋ ਕਿੰਨੀ ਦੇਰ ਦੇ ਵਿੱਚ ਆਊਗਾ ਕਿੱਥੇ ਸਥਿਤੀ ਖੜੀ ਹੈ ਕੀ ਕਾਗਜ਼ੀ ਪ੍ਰੋਸੈਸ ਚੱਲ ਰਿਹਾ ਤੇ ਅਗਰ ਨਹੀਂ ਆਊਗਾ ਤਾਂ ਹੋਰ ਥਾਂ ਤੇ ਤੁਸੀਂ ਹੋਰ ਕਿਹੜਾ ਅਦਾਰਾ ਕਿੰਨੀ ਦੇਰ ਦੇ ਵਿੱਚ ਲੈ ਕੇ ਆ ਰਹੇ ਹੋ ਸਾਨੂੰ ਸਾਨੂੰ ਨਹੀਂ ਪਤਾ ਪੰਜ ਚਾਰ ਹਜ਼ਾਰ ਬੱਚਾ ਪੂਰੇ ਤੁਸੀਂ ਕਿਸ ਤਰੀਕੇ ਨਾਲ ਪੜਨ ਲਾਉਨੇ ਹੋ ਸਾਨੂੰ ਉਹਦੇ ਬਾਰੇ ਤੁਹਾਡਾ ਰੋਡ ਮੈਪ ਕੀ ਹੈ ਕਿਰਪਾ ਕਰਕੇ ਵਿਧ ਟਾਈਮ ਲਾਈਨ ਦੱਸ ਦਿਓ ਮੈਨੂੰ ਨਹੀਂ ਬੁਲਾਉਣਾ ਨਾ ਬਣਾਓ ਸ਼ਹਿਰ ਦੇ ਲੋਕਾਂ ਨੂੰ ਬੁਲਾ ਕੇ ਦੱਸ ਦਿਓ ਤੇ ਜੇ ਨਹੀਂ ਕਰ ਸਕਦੇ ਜਨਾਬ ਤਾਂ ਕਿਰਪਾ ਕਰਕੇ ਆ ਜੋੜੇ ਹੱਥ ਯਾਰ ਇੱਕ ਵਾਰੀ ਹੱਥ ਖੜੇ ਕਰ ਦਿਓ ਕਹੋ ਜੀ ਮੈਂ ਨਹੀਂ ਕਰ ਸਕਦਾ ਸਾਨੂੰ ਦੇਓ ਅਥਾਰਟੀ ਨਾਲੇ ਵਿਸ਼ਵਾਸ ਦਿਵਾਓ ਵੀ ਸਰਕਾਰ ਸਾਥ ਦੇਊਗੀ ਸਾਡਾ ਸਰਕਾਰ ਕੋਈ ਜਾਣ ਕੇ ਉਹਦੇ 'ਚ ਪੰਗੇ ਨਹੀਂ ਅੜਾਊਗੀ ਮੈਂ ਤੁਹਾਨੂੰ ਵਾਦਾ ਕਰਦਾ ਰਾਹੁਲਿੰਦਰ ਸਿੰਘ ਸਿੱਧੂ ਜਿੰਨੇ ਵੀ ਵਿਦਿਅਕਦਾਰੇ ਹੈਗੇ ਆ ਇੰਡੀਆ ਦੇ ਇੰਡੀਆ ਤੋਂ ਬਾਹਰਲੇ ਉਹਨਾਂ ਕੋਲੇ ਮੈਂ ਜਾ ਕੇ ਪ੍ਰੈਜੈਂਟੇਸ਼ਨਾਂ ਦੇਊਂਗਾ ਮੰਤ ਤਰਲਾ ਕਰੂੰਗਾ ਜਿਵੇਂ ਮਰਜ਼ੀ ਕਰਾਂ 6-7 ਮਹੀਨਿਆਂ ਦੇ ਵਿੱਚ ਵਿੱਚ ਇੱਥੇ ਕੋਈ ਚੰਗੀ ਅੰਤਰਰਾਸ਼ਟਰੀ ਯੂਨੀਵਰਸਿਟੀ ਲਿਆ ਕੇ ਖੜੀ ਕਰ ਦਊਂਗਾ ਜਿਹੜੀ ਉਹਰੇ ਚੱਕ ਕੇ ਬੈਸਟ ਕੋਰਸੇ ਚਲਾਊਗੀ ਬੈਸਟ ਐਜੂਕੇਸ਼ਨ ਦੇਊਗੀ ਤੇ ਉਹਰੇ ਦਵਾਰ ਤੋਂ ਬੱਚੇ ਚੈਚਾਉਂਦੇ ਪੂਰੇ ਇੰਡੀਆ ਤੋਂ ਫਿਰਨਗੇ 6-7 ਮਹੀਨਿਆਂ ਦੇ ਵਿੱਚ ਵਿੱਚ ਮੈਂ ਵਾਦਾ ਕਰਦਾ ਵਾਦਾ ਛੱਡੋ ਚੈਲੰਜ ਕਰਨਾ ਤੁਹਾਨੂੰ ਸੋਚ ਤਾਂ ਤੁਸੀਂ 6-7 ਮਹੀਨਿਆਂ ਚ ਇਹਨੂੰ ਚਲਾ ਸਕਦੇ ਹੋ ਤਾਂ ਆ ਕੇ ਦੱਸੋ ਜੇ ਨਹੀਂ ਚਲਾ ਸਕਦੇ ਸਾਨੂੰ ਕਹੋ ਅਸੀਂ ਹੱਲਾ ਮਾਰ ਕੇ ਦੇਖਾਂ ਮੈਨੂੰ ਨਹੀਂ ਲੱਗਦਾ ਇਹਦੇ ਅੰਦਰ ਕੋਈ ਔਕੀ ਗੱਲ ਹੈ ਕਿਉਂਕਿ ਕੋਈ ਵੀ ਪ੍ਰੋਜੈਕਟ ਚਲਾਉਣ ਦੇ ਵਿੱਚ 70-80% ਖਰਚਾ ਉਹਦੀ ਜ਼ਮੀਨ ਦਾ ਤੇ ਉਹਦੀ ਬਿਲਡਿੰਗ ਦਾ ਹੁੰਦਾ ਸਾਡੇ ਕੋਲੇ ਦੋਨੇ ਨੇ ਜ਼ਮੀਨ ਵੀ ਹੈ ਤੇ ਬਿਲਡਿੰਗ ਵੀ ਹੈ ਸਿਰਫ 20-30% ਖਰਚ ਕਰਕੇ ਪੂਰੇ ਉਪ ਦਾ এডਿਕੇਸ਼ਨ ਇੰਸਟੀਟਿਊਟ ਚਲਾਇਆ ਜਾ ਸਕਦਾ ਸੋ ਮੈਨੂੰ ਨਹੀਂ ਲੱਗਦਾ ਅਗਰ ਕਿਸੇ ਵੀ ਨੂੰ ਤੁਸੀਂ ਜਾ ਕੇ ਇਹ ਜੀ ਆਫਰ ਦਿਓਗੇ ਕੋਈ ਪਾਗਲ ਹੀ ਹੋਊਗਾ ਜਿਹੜਾ ਆਫਰ ਰਿਜੈਕਟ ਕਰੂਗਾ ਇੱਕ ਕਾਮਨ ਸੈਂਸ ਦੀ ਗੱਲ ਹੈ ਸਿਰਫ ਸੋਚ ਹੋਣੀ ਚਾਹੀਦੀ ਹੈ ਸੋ ਜੇ ਤੁਸੀਂ ਇਹ ਨਹੀਂ ਕਰ ਸਕਦੇ ਆਈ ਐਮ ਰੈਡੀ ਟੂ ਡੂ ਇਟ ਆਮ ਗੋਇੰ ਟੂ ਗੋ ਐਂਡ ਨਾਕ ਔਨ ਈਚ ਐਂਡ ਐਵਰੀ ਡੋਰ ਐਂਡ ਮੇਕ ਸ਼ੋਰ ਥੈਟ ਵੀ ਗੈਟ ਅ ਗੁੱਡ এডਿਕੇਸ਼ਨਲ ਇੰਸਟੀਟਿਊਟ ਹੇਅਰ ਸੋ ਕਿਰਪਾ ਕਰਕੇ ਅਗਰ ਨਹੀਂ ਕਰ ਸਕਦੇ ਸੀਰੀਅਸਲੀ ਯਾਰ ਰਾਜਨੀਤੀ ਨੂੰ ਮਾਰੋ ਗੋੜੀ ਯਾਰ ਪੋਲਿਟਿਕਸ ਨੂੰ ਸਾਈਡ ਤੇ ਛੱਡੋ ਤੁਸੀਂ ਕ੍ਰੈਡਿਟ ਵੀ ਲੈ ਲਓ ਫੀਤਾ ਵੀ ਤੁਸੀਂ ਕੱਟ ਜਿਓ ਥੋੜੀ ਬੱਲੇ ਬੱਲੇ ਕਰ ਦਾਂਗੇ ਥੋੜੀ ਜਿਆਜਾ ਕਰ ਕਰ ਦਾਂਗੇ ਤੈਨੂੰ ਮੌਕਾ ਦੇ ਦੋ ਅਸੀਂ ਜਾ ਕੇ ਕਿਸੇ ادارے ਨਾਲ ਗੱਲ ਕਰਕੇ ਔਰੇ ਕੋਈ ਪ੍ਰਾਈਵੇਟ ਯੂਨੀਵਰਸਿਟੀ ਕੋਈ ਇੰਟਰਨੈਸ਼ਨਲ ਯੂਨੀਵਰਸਿਟੀ ਕੋਈ ਇਹੇ ਜਿਹੀ ਲਾਇਆ ਹੀ ਹੈ ਯਾਰ ਘਟੋ ਘਟ ਕੰਮ ਤਾਂ ਚੱਲਣਾ ਸ਼ੁਰੂ ਹੋਵੇ ਸੋ ਕਿਰਪਾ ਕਰਕੇ ਮੈਂ ਆਪਦੇ ਸਾਰੇ ਵਿਊਅਰਸ ਨੂੰ ਵੀ ਇਹ ਬੇਨਤੀ ਕਰੂੰਗਾ ਦੋਸਤੋ ਇਹ ਜਿਹੜੀ ਕਾਲਜ ਦਾ ਮਰਨਾ ਸਿਰਫ ਔਰੇ ਕੰਮ ਕਰਨ ਵਾਲੇ 100 150 ਬੰਦੇ ਦੀ ਪੇਟ ਤੇ ਲੱਤ ਨਹੀਂ ਹੈ ਇਹ ਸਾਡੇ ਸ਼ਹਿਰ ਦੇ ਸਾਡੇ ਇਲਾਕੇ ਦੇ ਹਜ਼ਾਰਾਂ ਲੱਖਾਂ ਲੋਕਾਂ ਦੀ ਪੇਟ ਤੇ ਲੱਤਿਆ ਜਿਹੜੀਆਂ ਸਾਡੇ ਦੁਕਾਨਦਾਰ ਅੱਜ ਵਿਚਾਰੇ ਬੋਣੇ ਨਹੀਂ ਕਰ ਪਾਉਂਦੇ ਧੂਬੱਤੀ ਦੇ ਪੈਸੇ ਨਹੀਂ ਪੂਰੇ ਹੁੰਦੇ ਸਾਨੂੰ ਪਤਾ ਕੀ ਹਾਲਾਤ ਹੋਈ ਪਈ ਹੈ ਜਰਖੰਡੂ ਪੈਸਾ ਨਹੀਂ ਉਹਨਾਂ ਦੇ ਢਿੱਡ ਤੇ ਲੱਤ ਜਿਹੜੇ ਉਹ ਦੁਕਾਨਦਾਰਾਂ ਨੇ ਅੱਗੇ ਪਿੰਡਾਂ ਚੋਂ ਮੁੰਡੇ ਕੁੜੀਆਂ ਰੱਖ ਕੇ ਉਹਨਾਂ ਨੂੰ ਰੋਜ਼ਗਾਰ ਦੇਣਾ ਸੀ ਜਿਹੜਾ ਉਹ ਨਹੀਂ ਦੇ ਪਾ ਰਹੇ ਉਹ ਪਿੰਡਾਂ ਦੇ ਲੋਕਾਂ ਦੇ ਢਿੱਡ ਤੇ ਲੱਤ ਜਿਹੜੇ ਸਾਡੀ ਨੌਜਵਾਨੀ ਪੜ੍ਹ ਲਿਖ ਕੇ ਕੁਝ ਬਣ ਸਕਦੀ ਸੀ ਕਿਉਂਕਿ ਉਹ ਬਾਹਰ ਦੂਰ ਮਹਿੰਗੀ ਥਾਂ ਤੇ ਜਾ ਕੇ ਪੜ੍ਹਾਈ ਕਰਨਾ ਫੋੜ ਨਹੀਂ ਕਰ ਸਕਦੀ ਚੰਡੀਗੜ੍ਹ ਪਟਿਆਲੇ ਜਾਂ ਕਿਸੇ ਹੋਰ ਥਾਂ ਤੇ ਅਗਲਾ ਕਿਸੇ ਗਰੀਬ ਦਾ ਬੱਚਾ ਵੀ ਘਰੋਂ ਰੋਟੀ ਖਾ ਕੇ ਸਾਈਕਲ ਤੇ ਚਾਰ ਪੈਡਲ ਮਾਰਦਾ ਇੱਥੇ ਆ ਕੇ ਕਾਲਜ ਪੜ੍ਹਾਈ ਕਰਕੇ ਡੱਬਾ ਨਾਲ ਬੰਦ ਕਰਕੇ ਉਹਦੀ ਰੋਟੀ ਦਾ ਦੁਪਹਿਰ ਦਾ ਲਿਆਉਂਦਾ ਕਾਲਜ ਤੇ ਪੜ੍ਹਾਈ ਕਰਕੇ ਦੁਪਸ਼ਾਮ ਨੂੰ ਆਪਣੇ ਘਰੇ ਜਾ ਕੇ ਕੱਖ ਘੰਡਾ ਕੋਈ ਹੋਰ ਕੰਮ ਕਰ ਕਰ ਸਕਦਾ ਸੀ ਉਹ ਗਰੀਬ ਬੱਚਿਆਂ ਦਾ ਜਿਹੜਾ ਤੁਸੀਂ ਮੌਕਾ ਖੋਇਆ ਇਹ ਉਹਦੇ ਤੇ ਲੱਗਦਾ ਸੋ ਅਗਰ ਤੁਸੀਂ ਚਾਹੁੰਦੇ ਹੋ ਵੀ ਸੀਰੀਅਸਲੀ ਸਾਡੇ ਭਵਿੱਖ ਲਈ ਇਹ ਕਾਲਜ ਚਲਾਇਆ ਜਾਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਲਾਈਕ ਕਰੋ ਕਮੈਂਟ ਕਰੋ ਇੰਨਾ ਰੋਲਾ ਗੋਲਾ ਪਾਓ ਇੰਨੀ ਕਿ ਸ਼ੇਰ ਦੀ ਬਟਨ ਦੀ ਧੁੱਕੀ ਕੱਢ ਕੇ ਰੱਖੋ ਕਿ ਸਰਕਾਰ ਦੇ ਹਰ ਉਸ ਬੰਦੇ ਕੋਲੇ ਇਹ ਆਵਾਜ਼ ਬਾਰ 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 ਇਹ ਵੀਡੀਓ ਉਹਨਾਂ ਕੋਲੇ ਜਾਵੇ ਜਨਨਾ ਚਿਰ ਤੱਕ ਉਹਨਾਂ ਨੂੰ ਮਜਬੂਰਨ ਹੋ ਕੇ ਆਪਣੀ ਮੰਗ ਨੂੰ ਅਲਾਉ ਕਰਨਾ ਪਵੇ ਕਿਉਂਕਿ ਜੇ ਕੋਈ ਚੰਗੀ ਵੱਡੀ ਇੰਟਰਨੈਸ਼ਨਲ ਯੂਨੀਵਰਸਿਟੀ ਆ ਗਈ ਤਾਂ ਵੀ ਸਾਡਾ ਵੇਲਾ ਪਾਰ ਹੋ ਜੂਗਾ ਯਾਰ ਹੁਣ ਦੇਖਣਾ ਲੋਕਾਂ ਨੇ ਇਹੀ ਹੈ ਕਿ ਤੁਸੀਂ ਕੀ ਫੈਸਲਾ ਕਰਦੇ ਹੋ ਥੋੜੀ ਸੋਚ ਕੀ ਹੈ ਤੁਸੀਂ ਇਸ ਚੀਜ਼ ਨੂੰ ਆਵਾਦ ਦੇਖਣਾ ਚਾਹੁੰਦੇ ਹੋ ਕਿ ਨਹੀਂ ਦੇਖਣਾ ਚਾਹੁੰਦੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ